ਬੰਦਗੀ ਕਰਨ ਆਏ ਆ ਤੇ ਸਾਨੂੰ ਖੁਸ਼ ਹੋਣਾ ਚਾਹੀਦਾ, ਸਾਨੂੰ ਖੁਸ਼। ਪਰਮੇਸ਼ਰ ਦਾ ਵਚਨ ਦੱਸਦਾ ਕਿ ਦਾਊਦ ਨੂੰ ਜਦੋਂ ਭਵਨ ਦੇ ਲਈ ਆਵਾਜ਼ ਮਾਰੀ ਗਈ, ਕੁਝ ਲੋਕ ਭਵਨ ਦੇ ਵਿੱਚ ਜਾ ਰਹੇ ਸੀ, ਦਾਊਦ ਆਪਣੇ ਮਹਿਲ ਦੇ ਉੱਤੇ ਖੜਾ ਸੀ। ਕੁਝ ਲੋਕਾਂ ਨੇ ਰਾਜੇ ਨੂੰ ਆਵਾਜ਼ ਮਾਰੀ ਦਾਊਦ ਨੇ ਕਿ ਚਲੋ ਆਜੋ, ਅਸੀਂ ਭਵਨ ਵਿੱਚ ਜਾ ਰਹੇ ਹਾਂ। ਤੇ ਦਾਊਦ, ਬਾਈਬਲ ਦੱਸਦੀ ਹੈ ਕਿ ਦਾਊਦ ਗਿਆ ਨਾਰਮਲ ਤਰੀਕੇ ਨਾਲ ਨਹੀਂ, ਬਾਈਬਲ ਕਹਿੰਦੀ ਕਿ ਨੱਚਦਾ ਟੱਪਦਾ ਹੋਇਆ ਭਵਨ ਦੇ ਵਿੱਚ ਗਿਆ। Hallelujah, Hallelujah.
Hallelujah. Hallelujah.
ਨੱਚਦਾ ਟੱਪਦਾ ਹੋਇਆ, ਆਰਾਧਨਾ ਕਰਦਾ ਗਿਆ। ਔਰ ਇਸ ਗੱਲ ਨੂੰ ਬਾਈਬਲ ਦੇ ਵਿੱਚ ਦਰਜ ਕੀਤਾ ਉਹਨੇ ਇੱਕ ਜ਼ਬੂਰ ਦੇ ਦੁਆਰਾ। Hallelujah, Hallelujah. ਤੇ ਜਦੋਂ ਅਸੀਂ ਆਉਂਦੇ ਹਾਂ, ਕਿੱਦਾਂ ਆਉਂਦੇ ਹਾਂ? ਕਿਸੇ ਨੇ ਕਿਹਾ ਕਿ ਅਸੀਂ ਜਦੋਂ Church ਵਿੱਚ ਆਉਂਦੇ ਹਾਂ, ਕਛੂਏ ਵਾਂਗੂ ਆਉਂਦੇ। ਕਿੱਦਾਂ ਆਉਂਦੇ ਹੋ? ਕਿੱਦਾਂ ਆਉਂਦੇ ਆ Church ਵਿੱਚ? ਕਿੱਦਾਂ ਆਉਂਦੇ ਅਸੀਂ? ਕਛੂਏ ਵਾਂਗੂ। ਕਿੱਦਾਂ ਆਉਂਦੇ ਆ? ਬੋਲੀਏ, ਕਿੱਦਾਂ ਆਉਂਦੇ ਆ? ਜਦੋਂ ਵਾਪਸ ਜਾਂਦੇ ਆ, ਚੀਤੇ ਵਾਂਗੂ। ਕਿੱਦਾਂ ਜਾਂਦੇ ਆ? ਆਉਂਦੇ ਹੌਲੀ ਹੌਲੀ ਆ, ਵਾਪਸੀ ਬਹੁਤ ਤੇਜ਼ ਭੱਜਦੇ ਆ। Hallelujah, Hallelujah. ਆਉਂਦੇ ਏਦਾਂ ਹੌਲੀ ਹੌਲੀ ਆਉਂਦੇ ਆ ਕਿ ਗੀਤ ਲੰਘ ਹੀ ਜਾਣ, ਆਰਾਧਨਾ ਲੰਘ ਹੀ ਜਾਣ, ਕੱਲਾ ਵਚਨ ਹੀ ਜਾ ਕੇ ਸੁਣਨਾ ਹੈ ਜਾਂ ਲਾਸਟ ਪ੍ਰਾਰਥਨਾ ਵੇਲੇ ਪਹੁੰਚ ਜਾਵਾਂਗੇ। Hallelujah. ਤੇ ਜਾਂਦੇ ਵਾਪਸ ਕਿੱਦਾਂ ਜਾਂਦੇ ਆ? ਚੀਤੇ ਵਾਂਗੂ। ਸਭ ਤੋਂ ਤੇਜ਼ ਕਿਹੜਾ ਜਾਨਵਰ ਭੱਜਦਾ ਹੈ? ਚੀਤਾ ਹੀ ਭੱਜਦਾ। Hallelujah, Hallelujah. Okay, ਅੱਜ ਦੇ ਵਚਨ ਦੇ ਲਈ ਅਸੀਂ ਦੇਖਾਂਗੇ ਯੂਹੰਨਾ ਦੀ ਅੰਜੀਲ, ਉਹਦਾ 8 ਅਧਿਆਇ, ਉਹਦੀ 12 ਆਇਤ। ਯੂਹੰਨਾ, ਨਵੇਂ ਨਿਯਮ ਦੀ ਚੌਥੀ ਕਿਤਾਬ, ਮੈਂ ਪੜ੍ਹ ਦਿੰਦਾ ਤੁਹਾਡੇ ਲਈ।
ਉਪਰੰਤ ਯਿਸੂ ਨੇ ਫਿਰ ਉਹਨਾਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ। ਜਿਹੜਾ ਮੇਰੇ ਪਿੱਛੋਂ ਤੁਰਦਾ ਹੈ, ਹਨੇਰੇ ਵਿੱਚ ਕਦੇ ਨਾ ਚੱਲੇਗਾ, ਸਗੋਂ ਉਹਦੇ ਕੋਲ ਜਿਉਣ ਦਾ ਚਾਨਣ ਹੋਵੇਗਾ।
Hallelujah, Hallelujah.
Hallelujah.
ਯੀਸ਼ੂ ਮਸੀਹ ਨੇ ਉਹਨਾਂ ਨੂੰ ਆਖਿਆ, ਜਗਤ ਦਾ ਚਾਨਣ ਕੌਣ ਆ?
ਮੈਂ ਹਾਂ।
ਜਗਤ ਦਾ ਚਾਨਣ ਕੌਣ ਆ?
ਮੈਂ ਹਾਂ।
ਯੀਸ਼ੂ ਮਸੀਹ ਕੋਲ ਹੱਕ ਸੀ। ਯੀਸ਼ੂ ਮਸੀਹ ਕੋਲ ਕੀ ਸੀ?
ਚਾਨਣ।
ਯੀਸ਼ੂ ਮਸੀਹ ਕੋਲ ਹੱਕ ਸੀ ਇਹ ਗੱਲ ਕਹਿਣ ਦੀ ਕਿ ਜਗਤ ਦਾ ਚਾਨਣ ਮੈਂ ਹਾਂ।
ਮੈਂ ਹਾਂ।
ਅੱਜ ਬਹੁਤ ਸਾਰੇ ਲੋਕਾਂ ਕੋਲ ਹੱਕ ਨਹੀਂ ਆ ਕਿਉਂਕਿ ਇਨਸਾਨ ਆ। ਬਹੁਤ ਸਾਰੇ ਲੋਕਾਂ ਕੋਲ ਹੱਕ ਨਹੀਂ ਆ ਕਿਉਂਕਿ ਅਸੀਂ ਇਨਸਾਨ ਆ। ਔਰ ਉਹ ਕਹਿੰਦੇ ਵੀ ਉਹ ਯਿਸੂ ਮਸੀਹ ਵਰਗਾ ਲੱਗਦਾ ਆ, ਉਹ ਯਿਸੂ ਮਸੀਹ ਆ, ਉਹ ਨਬੀ ਆ। ਬਾਈਬਲ ਤਾਂ ਇਦਾਂ ਨਹੀਂ ਕਹਿੰਦੀ। ਯਿਸੂ ਮਸੀਹ ਕੋਲ ਹੱਕ ਸੀ, ਉਹਨੇ ਹੱਕ ਦੇ ਨਾਲ ਕਿਹਾ ਮੈਂ ਕੀ ਆ? ਜਗਤ ਦਾ ਚਾਨਣ ਆ। ਪਿਛਲੇ ਦਿਨਾਂ ਵਿੱਚ ਕੋਈ ਪਾਸਟਰਾਂ ਵਿੱਚ ਸੀ ਤੇ ਉਹ ਕਹਿੰਦੇ ਵੀ ਸਾਡਾ ਜਿਹੜਾ sant ਆ ਕਿਹਦੇ ਵਰਗਾ ਲੱਗਦਾ? ਕਿਹਦੇ ਵਰਗਾ ਲੱਗਦਾ ਸਾਡਾ sant? ਉਹ ਕਹਿੰਦਾ ਲੱਗਦਾ ਹੀ ਨਹੀਂ। ਅਗਲੀ ਉਹ ਗੱਲ ਬੋਲਦਾ ਕਿ ਸਾਡਾ sant ਯਿਸੂ ਮਸੀਹ ਆ। ਸਾਡਾ sant ਕੀ ਆ? ਇੱਕ ਪਾਪੀ ਸਰੀਰ ਤੋਂ ਪੈਦਾ ਹੋਇਆ, ਪਾਪ ਦੇ ਵਿੱਚ ਪੈਦਾ ਹੋਇਆ, ਸਾਰੀ ਜ਼ਿੰਦਗੀ ਪਾਪ ਦੇ ਵਿੱਚ ਗੁਜ਼ਾਰਨ ਵਾਲਾ ਬਾਅਦ 'ਚ ਤੌਬਾ ਕਰ ਲਵੇ, ਕੀ ਉਹ ਯਿਸੂ ਮਸੀਹ ਬਣ ਜਾਏਗਾ? Hallelujah, hallelujah. ਸਾਰੀ ਜ਼ਿੰਦਗੀ ਪਾਪ ਦੇ ਵਿੱਚ ਗੁਜ਼ਾਰ ਕੇ ਆਪਣੇ ਅਖੀਰਲੇ ਉਹ ਸਾਲਾਂ ਵਿੱਚ ਉਹ ਤੌਬਾ ਕਰ ਲਵੇ, ਵਧੀਆ ਪ੍ਰਚਾਰਕ ਬਣ ਜਾਵੇ, ਵਧੀਆ ਸੇਵਾ ਕਰਨ ਲੱਗ ਜਾਵੇ, ਕੀ ਉਹ ਯਿਸੂ ਮਸੀਹ ਵਰਗਾ ਬਣ ਜਾਏਗਾ? Hallelujah, hallelujah. ਬਾਈਬਲ ਦੱਸਦੀ ਆ ਕਿ ਯਿਸੂ ਮਸੀਹ ਵਿੱਚ ਇੱਕ ਵੀ ਦੋਸ਼ ਨਹੀਂ ਸੀ। ਯਹੂਦੀਆਂ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਉਸ ਸਮੇਂ ਦੀ ਸਰਕਾਰ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਜਿਹੜੇ ਉਸ ਸਮੇਂ ਦੇ ਗ੍ਰੰਥੀ ਸੀ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ। ਵਚਨ ਦੱਸਦਾ ਪਰਮੇਸ਼ਰ ਦਾ, ਉਹਦੇ ਵਿੱਚ ਇੱਕ ਵੀ ਦੋਸ਼ ਨਹੀਂ ਸੀ। Hallelujah, hallelujah. ਉਹ ਪੰਜਾਬੀ 'ਚ ਕਹਿੰਦੇ ਆ ਨਾ, 100 ਚੂਹੇ ਖਾ ਕੇ ਵੀ ਹੱਜ ਨੂੰ ਚੱਲੀ ਹੈ ਨਾ। 100 ਚੂਹੇ ਜਿਹਨੇ ਖਾ ਲਏ ਉਹ ਬਾਅਦ 'ਚ ਹੱਜ ਨੂੰ ਚੱਲ ਗਈ ਹੈ ਨਾ। ਤੇ ਉਹ ਪਿਛਲੀਆਂ ਜਿਹੜੀਆਂ ਚੀਜ਼ਾਂ ਭੁੱਲ ਜਾਣਗੀਆਂ, ਉਹ ਚੀਜ਼ਾਂ ਕਰਦੇ ਹੋਏ ਭਾਵੇਂ ਛੱਡ ਦਿੱਤੀਆਂ, ਅਸੀਂ ਆਪਣੇ ਆਪ ਨੂੰ ਯਿਸੂ ਮਸੀਹ ਦੇ ਨਾਲ ਕੰਪੇਅਰ ਕਰ ਸਕਦੇ ਹਾਂ? ਪਰ ਬਹੁਤ ਸਾਰੇ ਲੋਕ ਕਰਦੇ ਆ। ਔਰ ਬਾਈਬਲ 'ਚ ਮੈਂ ਪਿਛਲੇ ਦਿਨ ਵੀ ਦੱਸਿਆ ਸੀ, ਮੇਰਾ ਅੱਜ ਦਾ ਟੌਪਿਕ ਨਹੀਂ ਹੈ, ਮੈਂ ਫਿਰ ਵੀ ਬੋਲ ਰਿਹਾ ਇੱਥੇ ਕਿ ਪਿਛਲੇ ਦਿਨ ਵੀ ਮੈਂ ਦੱਸਿਆ ਸੀ ਕਿ ਰਾਜਾ ਹੈਰੋਦੇਸ ਨੇ ਕਿਹਾ ਮੈਂ ਪਰਮੇਸ਼ਰ ਹਾਂ। ਕੌਣ? ਕੀ ਕਿਹਾ ਮੈਂ? ਖਤਮ ਹੋ ਗਿਆ। ਬਹੁਤ ਸਾਰੇ ਰਾਜਿਆਂ ਨੇ ਕਿਹਾ ਮੈਂ ਆ, ਮੈਂ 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 ਰੱਬ ਹਾਂ, ਉਹ ਖਤਮ। ਫਿਰੌਨ ਨੇ ਕਿਹਾ ਮੈਂ ਰੱਬ ਹਾਂ, ਫਿਰੌਨ ਕੀ ਕਹਿੰਦਾ? ਉਹ ਖਤਮ ਹੋ ਗਿਆ। Hallelujah, hallelujah. ਔਰ ਰੱਬ ਆ ਜਿਹੜਾ, ਪਰਮੇਸ਼ਰ ਹੈ ਜਿਹੜਾ, ਉਹ ਕੋਈ ਉਹਦੀ ਸ਼ੁਰੂਆਤ ਨਹੀਂ ਹੈ ਤੇ ਕੋਈ ਉਹਦਾ ਅੰਤ ਨਹੀਂ ਹੈ। Hallelujah, hallelujah. ਓਕੇ, ਆਪਾਂ ਇੱਕ ਆਇਤ ਪੜ੍ਹੀ ਸੀ, ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ ਜਗਤ ਦਾ ਚਾਨਣ ਕੌਣ ਆ? ਮੈਂ ਆ। ਜਗਤ ਦਾ ਚਾਨਣ ਮੈਂ ਆ। There is only one God. ਸਿਰਫ ਇੱਕ ਹੀ ਰੱਬ ਆ। ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਇੱਕ ਹੀ ਰੱਬ ਆ। ਔਰ ਉਹਨੂੰ ਹੱਕ ਹੈ ਇਸ ਚੀਜ਼ ਦਾ ਕਹਿਣ ਦਾ ਕਿ ਜਗਤ ਦਾ ਚਾਨਣ ਮੈਂ ਆ। ਬਾਈਬਲ ਦੱਸਦੀ ਕਿ ਜਦੋਂ ਧਰਤੀ, ਜੇ ਅਸੀਂ ਉਤਪਤ 1:1 ਪੜ੍ਹਦੇ ਹਾਂ, ਪਿਛਲੇ ਦਿਨੀ ਪਾਸਟਰ ਜੀ ਨੇ ਪ੍ਰਚਾਰ ਕੀਤਾ ਸੀ ਉਹਦੇ ਤੇ, ਪੜ੍ਹਦੀ ਆਪਾਂ ਪੜ੍ਹ ਲੈਂਦੇ ਹਾਂ। ਉਤਪਤ 1 ਦੀ 1, 2, 1 ਦੀ 2 ਤੋਂ ਪੜ੍ਹ ਲਓ। ਹਾਂ, 1 ਤੋਂ ਪੜ੍ਹ ਲਓ।
ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਤੇ ਧਰਤੀ ਨੂੰ ਉਤਪੰਨ ਕੀਤਾ।
ਹਾਂਜੀ, 2 ਆਇਤ।
ਧਰਤੀ ਬੇਡੌਲ ਤੇ ਸੁੰਨੀ ਸੀ ਅਤੇ ਡੂੰਘਾਈ ਉੱਤੇ ਹਨੇਰਾ ਸੀ।
ਹਾਂਜੀ, ਧਰਤੀ ਬੇਡੋਲ ਅਤੇ ਸੁੰਨੀ ਸੀ ਅਤੇ ਡੂੰਘਿਆਈਆਂ ਉੱਤੇ ਕੀ ਸੀ?
ਹਨੇਰਾ।
ਹਨੇਰਾ ਸੀ। ਪਰਮੇਸ਼ਰ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ। 3 ਆਇਤ ਕੀ ਲਿਖਿਆ?
ਪਰਮੇਸ਼ਰ ਨੇ ਆਖਿਆ ਕਿ ਚਾਨਣ ਹੋਵੇ ਤਾਂ ਚਾਨਣ ਹੋ ਗਿਆ।
ਹਾਂਜੀ, ਪਰਮੇਸ਼ਵਰ ਨੇ ਆਖਿਆ ਚਾਨਣ ਹੋਵੇ ਤਾਂ ਚਾਨਣ। ਅੱਜ ਅਸੀਂ ਕਹੀਏ light ਗਈ ਹੋਵੇ, ਅਸੀਂ ਕਹੀਏ light ਆ ਜਾਵੇ, ਆ ਸਾਰੇ ਬਲਬ, light ਹੈ ਨਹੀਂ ਇਹ ਘਰ, ਇਨਵਰਟਰ ਵੀ ਹੈ ਨਹੀਂ, ਕੁਝ ਵੀ ਹੈ ਨਹੀਂ, ਬਿਜਲੀ ਦਾ ਕਨੈਕਸ਼ਨ ਹੀ ਹੈ ਨਹੀਂ। ਅਸੀਂ ਕਹੀਏ light ਆ ਜਾਵੇ, ਸਾਰੇ ਬਲਬ ਜਗ ਜਾਣ, ਜਗ ਜਾਣਗੇ? ਬੋਲੀਏ, ਕਿਉਂਕਿ ਸਾਡੇ ਹੱਥ ਵਿੱਚ ਅਥਾਰਟੀ ਨਹੀਂ ਆ। ਸਾਡੇ ਇਹ ਹੱਥ ਦੇ ਵਿੱਚ ਉਹ ਅਧਿਕਾਰ ਨਹੀਂ ਹੈ। ਅੱਜ ਕੱਲ੍ਹ ਨਾ ਬਹੁਤ ਸਾਰੇ ਫਰਜ਼ੀ ਲੋਕ ਆ ਗਏ। ਕਿਹੜੇ ਲੋਕ ਆ ਗਏ? ਨਕਲੀ ਲੋਕ ਆ ਗਏ। ਗੱਡੀਆਂ ਦੇ ਨਾ ਬਹੁਤ ਫੜਦੇ ਪਏ ਅੱਜ ਕੱਲ੍ਹ। ਗੱਡੀ ਹੁੰਦੇ ਉਹ ਡਾਕੂ ਚੋਰ ਹੀ ਆ, ਲੁਟੇਰੇ ਹੁੰਦੇ, ਅੱਗੇ ਪੰਜਾਬ ਪੁਲਿਸ ਬਿਠਾਇਆ ਜਾਂਦਾ, ਬਾਅਦ 'ਚ ਫੜੇ ਜਾਂਦੇ ਆ, ਬਾਅਦ 'ਚ ਕਹਿੰਦੇ ਉਹਦਾ ਜੀ ਗੱਡੀ ਏਦਾਂ ਹੀ ਲਈ ਸੀ ਕਿਤੇ ਤੇ ਉਹ ਅਸੀਂ ਬਿਠਾਇਆ ਹੀ ਨਹੀਂ, ਕਿਉਂਕਿ ਉਹਨਾਂ ਕੋਲ ਹੱਕ ਨਹੀਂ ਹੈ। Hallelujah, Hallelujah. ਔਰ ਅੱਜ ਬਹੁਤ ਸਾਰੇ ਲੋਕ, ਮੈਂ ਕਹਿਣਾ ਚਾਹੁੰਦਾ, ਬਹੁਤ ਸਾਰੇ ਲੋਕ ਪਾਸਟਰ ਨਹੀਂ ਆ, ਉਹਨਾਂ ਕੋਲ ਹੱਕ ਨਹੀਂ ਆ, ਪਰ ਪਾਦਰੀ ਬਣੇ ਫਿਰਦੇ ਆ। Hallelujah. ਬਹੁਤ ਸਾਰੇ ਲੋਕ ਵਿਸ਼ਵਾਸੀ ਵੀ ਨਹੀਂ ਆ, ਪਰ ਵਿਸ਼ਵਾਸੀ ਬਣੇ। ਉਹ ਨਾ ਕੋਈ ਆਮ ਬੰਦਾ ਵੀ ਪੁਲਿਸ ਵਾਲੀ ਵਰਦੀ ਪਾ ਲੇ, ਲੱਗਦਾ ਕਿ ਨਹੀਂ ਲੱਗਦਾ? ਉਦਾਂ ਹੀ ਕੋਈ Christian ਪਹਿਰਾਵਾ ਪਾ ਲੇ, masih ਪਹਿਰਾਵਾ ਪਾ ਲੇ, ਜਾਂ ਕੋਈ ਆਮ ਬੰਦਾ ਪਾਦਰੀ ਵਾਲਾ ਪਹਿਰਾਵਾ ਪਾਵੇ, ਦੋ ਚਾਰ ਵਚਨ ਸਿੱਖ ਲੇ, ਆਇਤਾਂ ਸਿੱਖ ਲੇ, ਵਧੀਆ ਵਧੀਆ ਬੋਲਣਾ ਸਿੱਖ ਲੇ, ਸਾਰਿਆਂ ਨੂੰ ਲੱਗਣਾ ਕਿਤੇ ਹੈ ਨਾ ਬਹੁਤ ਵਧੀਆ ਬੰਦਾ ਹੈ ਤੇ ਬਹੁਤ ਆਤਮਿਕ ਪਾਦਰੀ ਹੈ। ਹਾਲੇ ਨਹੀਂ, ਮੱਤੀ 5 ਦੇ ਆਇਤ 14 ਹੈ।
ਤੇ।
ਮੈਂ ਪੜ੍ਹ ਦਿੰਦਾ ਤੁਹਾਡੇ ਲਈ। ਤੁਸੀਂ ਜਗਤ ਦੇ ਚਾਨਣ ਹੋ, ਜਿਹੜਾ ਨਗਰ ਪਹਾੜ ਉੱਤੇ ਵਸਦਾ ਹੈ ਉਹ ਗੁੱਝਾ ਨਹੀਂ ਰਹਿ ਸਕਦਾ। Hallelujah, Hallelujah. ਪਹਿਲਾਂ ਯਿਸੂ masih ਕਹਿ ਰਹੇ ਆ, ਪਰਮੇਸ਼ਰ ਕਹਿ ਰਹੇ ਆ, ਮੈਂ ਜਗਤ ਦਾ ਕੀ ਹਾਂ। ਔਰ ਇੱਥੇ ਅਗਰ ਜੇ ਅਸੀਂ ਮੱਤੀ ਵਿੱਚ ਪੜ੍ਹਦੇ ਹਾਂ, ਯਿਸੂ masih ਚੇਲਿਆਂ ਨੂੰ, ਉਹਦੇ ਮੰਨਣ ਵਾਲਿਆਂ ਨੂੰ, ਉਹ ਤੋਂ ਡਰਨ ਵਾਲਿਆਂ ਨੂੰ ਇੱਕ ਗੱਲ ਕਹਿੰਦੇ ਆ। ਕੀ ਕਹਿੰਦੇ ਆ? ਤੁਸੀਂ ਜਗਤ ਦੇ ਚਾਨਣ ਹੋ। ਹੁਣ ਸਾਡੇ ਇੱਥੇ ਨਾ ਬਲਬ ਲੱਗੇ, ਆਪਣੇ ਲਾਈਟਾਂ ਲੱਗੀਆਂ ਹੁੰਦੀਆਂ ਬਲਬ, ਇਹਨਾਂ ਦਾ ਕੀ ਕੰਮ ਹੈ? ਕੋਈ ਦੱਸੇਗਾ? ਆਪਣੇ ਲਾਈਟਾਂ ਲੱਗੀਆਂ ਹੋਈਆਂ, ਬਲਬ ਲੱਗੇ ਆ, ਕੀ ਇਹਨਾਂ ਦਾ ਕੰਮ ਹੈ? ਚਾਨਣ ਦੇਣਾ। ਕੀ ਇਹਦਾ ਕੰਮ ਹੈ?
ਚਾਨਣ ਦੇਣਾ।
ਤੇ ਜੇ ਬਲਬ ਕਹੇ ਮੈਂ ਆਪਣੀ ਮਨਮਰਜ਼ੀ ਕਰਨੀ ਆ, ਜਦੋਂ ਮੇਰਾ ਦਿਲ ਕਰੇਗਾ ਮੈਂ ਉਦੋਂ ਚਾਨਣ ਦੇਣਾ, ਆਪਾਂ ਰੱਖਾਂਗੇ? ਬੋਲੀਏ। ਬਲਬ ਕਵੇ, light ਕਵੇ, ਜਦੋਂ ਮੇਰਾ ਦਿਲ ਕਰੇਗਾ ਮੈਂ ਤਾਂ ਸਵੇਰ ਨੂੰ ਜਗਣਾ, ਮੈਂ ਰਾਤ ਨੂੰ ਨਹੀਂ ਜਗਣਾ, ਆਪਾਂ ਰੱਖਾਂਗੇ ਉਹਨੂੰ? ਉਹ ਕਈ ਵਾਰੀ ਬਲਬ ਨਾ ਖਰਾਬ ਹੋ ਜਾਂਦੇ ਆ, ਉਹ ਜਦੋਂ ਦਿਲ ਕਰਦਾ ਉਦੋਂ ਜਗ ਜਾਂਦੇ ਆ, ਜਦੋਂ ਦਿਲ ਕਰਦਾ ਉਦੋਂ ਬੁਝ। ਤੇ ਅੱਜ ਬਹੁਤ ਸਾਰੇ ਲੋਕ ਖਰਾਬ ਹੋ ਗਏ ਆ। ਮਸੀਹ ਦੇ ਵਿੱਚ ਕੀ ਹੋ ਗਿਆ? ਖਰਾਬ। ਸਾਡੇ ਘਰ ਵੀ ਇੱਕ ਬਲਬ ਹੈਗਾ, ਉਹਦਾ ਜਦੋਂ ਦਿਲ ਕਰਦਾ ਜਗ ਜਾਂਦਾ, ਜਦੋਂ ਦਿਲ ਕਰਦਾ ਬੁਝ ਜਾਂਦਾ। ਤੇ ਬਹੁਤ ਸਾਰੇ ਲੋਕ ਮਸੀਹ ਦੇ ਵਿੱਚ ਖਰਾਬ ਹੋ ਗਏ। ਉਹ ਕਹਿੰਦੇ ਜਦੋਂ ਮੇਰਾ ਦਿਲ ਕਰੇਗਾ ਮੈਂ ਉਦੋਂ ਪਰਮੇਸ਼ਰ ਦਾ ਕੰਮ, ਜਦੋਂ ਮੇਰਾ ਦਿਲ ਕਰੂਗਾ ਮੈਂ ਉਦੋਂ ਪ੍ਰਾਰਥਨਾ, ਮੇਰਾ ਜਦੋਂ ਦਿਲ ਕਰੇਗਾ ਮੈਂ ਉਦੋਂ Church ਆਉਣਾ ਹੈ। ਪਾਦਰੀ ਸਾਹਿਬ ਤੁਸੀਂ ਨਹੀਂ ਮੈਨੂੰ ਕਹਿਣਾ, ਜਦੋਂ ਮੇਰਾ ਦਿਲ ਕਰੂਗਾ, ਜਦੋਂ ਮੇਰਾ ਦਿਲ ਕਰੇ ਮੈਂ ਉਦੋਂ ਹੀ ਪ੍ਰਾਰਥਨਾ, ਜਦੋਂ ਮੇਰਾ ਦਿਲ ਕਰੇ ਮੈਂ ਉਦੋਂ ਹੀ ਵਚਨ ਨੂੰ Church ਵਿੱਚ, Church ਦੇ ਸਾਹਮਣੇ ਮੈਂ 50 ਵਾਰੀ ਲੰਘਾਂ, ਪਰ ਜਦੋਂ ਮੇਰਾ ਦਿਲ ਕਰੂਗਾ ਮੈਂ ਉਦੋਂ ਹੀ ਅੰਦਰ।
ਪੜ੍ਹਨਾ ਆਉਣਾ ਹੈ।
Hallelujah, hallelujah.
Hallelujah, Hallelujah.
ਇਦਾਂ ਦੇ ਚਾਨਣ ਨੂੰ, ਇਦਾਂ ਦੇ ਬਲਬ ਨੂੰ ਜੇ ਆਪਾਂ ਐਕਸੈਪਟ ਨਹੀਂ ਕਰਦੇ, ਅਸੀਂ ਨਹੀਂ ਰੱਖਦੇ, ਤੇ ਪਰਮੇਸ਼ਰ ਰੱਖੇਗਾ ਇਦਾਂ ਦੇ ਲੋਕਾਂ ਨੂੰ?
ਨਹੀਂ।
Hallelujah, Hallelujah.
Hallelujah. Hallelujah.
ਦੇਖੋ, ਜੇ ਸਾਨੂੰ ਚਾਨਣ ਕਿਹਾ ਗਿਆ ਤਾਂ ਸਾਡਾ ਫਰਜ਼ ਆ ਕਿ ਅਸੀਂ ਦੂਜਿਆਂ ਨੂੰ ਰੌਸ਼ਨੀ ਦਈਏ। ਜੇ ਸਾਨੂੰ ਚਾਨਣ ਕਿਹਾ ਗਿਆ ਤਾਂ ਅਸੀਂ ਦੂਜਿਆਂ ਨੂੰ ਹਨੇਰੇ ਦੇ ਵਿੱਚੋਂ ਕੱਢਣਾ ਆ। ਪਹਿਲਾਂ ਅਸੀਂ ਆਪ ਹੀ ਹਨੇਰੇ ਦੇ ਵਿੱਚ ਤੁਰੇ ਫਿਰਦੇ ਹਾਂ ਤੇ ਦੂਜਿਆਂ ਨੂੰ ਵੀ ਆਪਣੇ ਨਾਲ ਹੀ ਹਨੇਰੇ ਦੇ ਵਿੱਚ ਲਈ। ਉਹ ਵੀ ਕੀ ਕਹਿੰਦੇ ਨਾ, ਅੰਨ੍ਹਾ ਅੰਨ੍ਹੇ ਨੂੰ ਰਾਹ ਦਿਖਾਵੇ, ਦੋਵੇਂ ਖੂਹ 'ਚ ਹਨ। Hallelujah, Hallelujah.
Hallelujah.
ਜੇ ਅੰਨ੍ਹਾ ਅੰਨ੍ਹੇ ਨੂੰ ਰਾਹ ਦਿਖਾਏਗਾ,
ਦੋਵੇਂ
ਦੋਵੇਂ ਨੈਚੁਰਲੀ ਆ, ਅੱਗੇ ਟੋਆ ਨਹੀਂ ਦਿਖਣਾ, ਖੂਹ ਨਹੀਂ ਦਿਖਣਾ, ਦੋਵੇਂ ਕਿੱਥੇ ਜਾਣੇ?
ਦੋਵੇਂ ਡਿੱਗ ਜਾਣੇ।
Hallelujah. ਤੇ ਇੱਕ ਨੂੰ ਸੁਜਾਖਾ ਹੋਣਾ ਪੈਣਾ ਆ। ਜੇ ਸਾਨੂੰ ਪਰਮੇਸ਼ਰ ਨੇ ਜਗਤ ਦਾ ਚਾਨਣ ਕਿਹਾ ਆ ਤੇ ਸਾਨੂੰ ਉਸ ਚਾਨਣ ਦੇ ਅਨੁਸਾਰ ਕੰਮ ਕਰਨਾ ਪੈਣਾ ਹੈ, ਸਾਨੂੰ ਉਹਦੇ ਵਰਗੇ ਬਣਨਾ ਪੈਣਾ ਆ। ਮੈਂ ਹਰ ਵਾਰੀ ਅਕਸਰ ਬੋਲਦਾ ਹਾਂ ਕਿ ਦੇਖੋ, ਕਈ ਵਾਰੀ ਕੀ ਹੁੰਦਾ ਨਾ, ਅਸੀਂ ਬੱਚੇ ਨੂੰ ਲੰਘਦੇ ਦੇਖਦੇ ਹਾਂ, ਕੋਈ ਬੱਚਾ ਲੰਘ ਰਿਹਾ ਹੈ, ਅਸੀਂ ਕਹਿੰਦੇ ਤੂੰ ਉਹਦਾ ਮੁੰਡਾ ਨਹੀਂ ਲੱਗਦਾ, ਤਾਂ ਉਹਦੇ ਵਰਗਾ ਹੀ ਹੈ, ਮਾਂਦਰਾ ਤਾਂ ਉਹਦਾ ਹੀ ਹੈ। ਕਿਉਂ? ਉਹਦੇ ਨਾਲ ਉਹਦੀ ਕਿਤੇ ਨਾ ਕਿਤੇ ਸ਼ਕਲ ਮਿਲਦੀ ਹੈ।
ਮਿਲਦੀ।
ਤੇ ਸਾਡੇ ਬਾਪ ਵਰਗੇ ਦੇ ਬਾਪ ਨਾਲ ਸ਼ਕਲ ਪਰਮੇਸ਼ਰ ਨੂੰ ਮਿਲਦੀ? ਕਿੰਨੇ ਨੂੰ ਸਮਝ ਲੱਗਦੀ? ਲੋਕ ਏਦਾਂ ਕਹਿੰਦੇ, ਈਸਾਈ ਏਦਾਂ ਕਰ, ਅੱਛਾ ਪਾਦਰੀ ਏਦਾਂ ਦੇ ਹੁੰਦੇ, ਤੁਹਾਡੇ ਦਾਰੂ ਵੀ ਪੀ ਲੈਂਦੇ ਆ, ਤੁਹਾਡੇ ਆ ਵੀ ਕਰ ਲੈਂਦੇ ਆ। Hallelujah, Hallelujah.
Hallelujah.
ਜੇ ਅਸੀਂ ਪਰਮੇਸ਼ਰ ਦੇ ਧੀਆਂ ਪੁੱਤਰ ਆ ਤਾਂ ਸਾਨੂੰ ਉਹਦੇ ਵਰਗੇ ਹੋਣਾ ਪੈਣਾ।
ਬਣਨਾ
ਇਹ ਸਾਡਾ ਦੂਜੇ ਸ਼ਬਦਾਂ 'ਚ ਕਹਾਂ, ਸਾਡਾ ਮਹਾਂਦਰਾ ਉਹਦੇ ਵਰਗਾ, ਸਾਡੀ ਸ਼ਕਲ ਸ਼ੈਤਾਨ ਨਾਲ ਮਿਲਦੀ ਹੈ।
ਹੋਣਾ।
ਸਾਡੀ ਸ਼ਕਲ ਕਿਹਦੇ ਨਾਲ ਮਿਲਦੀ ਹੈ? ਸਾਡੇ ਕੰਮ ਦੇਖ ਕੇ ਲੋਕਾਂ ਨੂੰ ਕੀ ਲੱਗਦਾ? Hallelujah, Hallelujah. ਮੈਂ ਦੋ ਰੈਫਰੈਂਸ ਦਊਂਗਾ ਤੁਹਾਨੂੰ ਬਾਈਬਲ ਦੇ ਵਿੱਚੋਂ। ਉਹ ਰਹਿ ਕਿਤੇ ਰਹੇ ਆ, ਪਰ ਫਿਰ ਵੀ ਉਹਨਾਂ ਦੇ ਅੰਦਰ ਪਰਮੇਸ਼ਰ ਦਾ ਚਾਨਣ। Hallelujah, Hallelujah. ਪਹਿਲਾਂ ਆਪਾਂ ਦੇਖਾਂਗੇ ਮੂਸਾ ਦੇ ਬਾਰੇ। ਮੂਸਾ ਕੌਣ ਸੀ, ਪਤਾ ਕਿਸੇ ਨੂੰ? ਮੂਸਾ ਕਿੱਥੇ ਪੈਦਾ ਹੋਇਆ, ਪਤਾ? ਬੋਲੀਏ। ਮੂਸਾ ਮਿਸਰ ਦੇ ਵਿੱਚ ਪੈਦਾ ਹੋਇਆ। ਕਿੱਥੇ ਪੈਦਾ ਹੋਇਆ? ਮੈਂ ਦੂਜੇ ਸ਼ਬਦਾਂ ਵਿੱਚ ਕਹਾਂ, ਮਿਸਰ ਦੀ ਗੁਲਾਮੀ ਦੇ ਵਿੱਚ ਪੈਦਾ ਹੋਇਆ। ਕਿੱਥੇ ਪੈਦਾ ਹੋਇਆ? ਤੇ ਉਹਦਾ ਪਾਲਣ ਪੋਸ਼ਣ ਕਿੱਥੇ ਹੋਇਆ? ਫਿਰੌਨ ਦੇ ਮਹਿਲ ਦੇ ਵਿੱਚ। ਕਿੱਥੇ ਉਹਦਾ ਪਾਲਣ ਪੋਸ਼ਣ ਹੋਇਆ? ਫਿਰੌਨ ਦੇ ਮਹਿਲ ਦੇ ਵਿੱਚ। ਉੱਥੇ ਉਹਨੇ ਸ਼ਸਤਰ ਵਿਦਿਆ ਸਿੱਖੀ, ਉੱਥੇ ਉਹਨੇ ਪੜ੍ਹਾਈ ਕੀਤੀ, ਇਹ ਪੜ੍ਹਾਈ ਸਿੱਖੀ, ਪੜ੍ਹਾਈ ਕੀਤੀ, ਸਾਰਾ ਕੁਝ ਉਹਨੇ ਉਸ ਮਹਿਲ ਦੇ ਵਿੱਚ ਸਿੱਖਿਆ ਜਵਾਨ ਹੋਣ ਤੱਕ। ਉਹਦੇ ਜਨਮ ਤੋਂ ਲੈ ਕੇ ਜਵਾਨ ਹੋਣ ਤੱਕ ਕਿੱਥੇ ਰਿਹਾ? ਬੋਲੀਏ, ਮੂਸਾ ਕਿੱਥੇ ਰਿਹਾ? ਕਿੱਥੇ ਰਿਹਾ? ਮਹਿਲ ਦੇ ਵਿੱਚ। ਕਿੱਥੇ ਰਿਹਾ? ਮਹਿਲ ਦੇ ਵਿੱਚ। ਤੇ ਜਦੋਂ ਇੱਕ ਬੰਦੇ ਨੂੰ ਦੇਖਦਾ ਆ, ਉਹ ਮੇਰੇ ਭਰਾ ਨੂੰ ਮਾਰਦਾ ਪਿਆ ਆ, ਇਬਰਾਨੀ ਨੂੰ ਮਾਰਦਾ ਪਿਆ ਆ, ਕੀ ਕਰਦਾ ਉਹ? ਉਹਦਾ ਕਤਲ ਕਰ। Hallelujah, Hallelujah. ਜੇ ਮੈਂ ਦੂਜੇ ਸ਼ਬਦਾਂ 'ਚ ਕਹਾਂ ਤੇ ਮੈਂ ਤੁਹਾਨੂੰ ਦੱਸਦਾ ਆ ਕਿ ਕਹਿਣਾ ਚਾਹੁੰਦਾ ਕਿ ਉਹਦੀ ਮਾਤਾ ਉਹਦੇ ਕੋਲ ਆਉਂਦੀ ਸੀ ਰੋਜ਼। ਬਾਈਬਲ ਦੱਸਦੀ ਕਿ ਉਹਦੀ ਮਾਂ ਉਹਨੂੰ ਰੋਜ਼ ਦੁੱਧ ਪਿਆਉਣ ਤੇ ਉਹਨੂੰ ਪੱਕਿਆਂ ਕਰਦੀ ਸੀ, ਉਹਨੂੰ ਦੱਸਦੀ ਸੀ, ਤੂੰ ਮਿਸਰੀ ਨਹੀਂ ਆ, ਤੂੰ ਇਬਰਾਨੀ ਆ। Hallelujah, Hallelujah. ਅੱਜ ਮਾਵਾਂ ਵੀ ਨਹੀਂ ਡੱਕਦੀਆਂ, ਪਰਦੇ ਪਾਉਂਦੀਆਂ ਮਾਵਾਂ ਵੀ ਅੱਜ। ਮੇਰਾ ਮੁੰਡਾ ਤਾਂ ਕਰਦਾ ਹੀ ਨਹੀਂ, ਮੇਰਾ ਮੁੰਡਾ ਤਾਂ ਜਾਂਦਾ ਹੀ, ਮੇਰਾ ਮੁੰਡਾ ਤਾਂ ਉਹਨਾਂ ਨਾਲ ਜਾਂਦਾ ਹੀ, ਮੇਰਾ ਮੁੰਡਾ ਤਾਂ ਕਰਦਾ ਹੀ। ਮੂਸਾ ਦੀ ਮਾਂ ਰੋਜ਼ ਉਹਨੂੰ ਦੱਸਦੀ ਸੀ, ਤੂੰ ਇਬਰਾਨੀ ਆ, ਤੂੰ ਮਿਸਰੀ ਨਹੀਂ ਆ। ਉਹਦਾ ਰਿਜ਼ਲਟ ਮਿਲਿਆ, ਉਹਨੇ ਇਜ਼ਰਾਈਲੀਆਂ ਨੂੰ ਮਿਸਰ ਦੇ ਵਿੱਚੋਂ ਆਜ਼ਾਦ ਕੀਤਾ। ਉਹ ਰਹਿ ਗੁਲਾਮੀ ਦੇ ਵਿੱਚ ਰਿਹਾ ਸੀ, ਰਹਿ ਮਹਿਲ ਦੇ ਵਿੱਚ ਰਿਹਾ ਸੀ, ਹੈ ਇਬਰਾਨੀ ਸੀ, ਰਹਿ ਮਿਸਰੀਆਂ ਦੇ ਵਿੱਚ ਰਿਹਾ ਸੀ, ਪਰ ਉਹ ਆਪਣੇ ਵਜੂਦ ਨੂੰ ਭੁੱਲਿਆ। ਜਿਹੜਾ ਉਹਨੂੰ ਚਾਨਣ ਦਿੱਤਾ ਗਿਆ ਉਹਨੂੰ ਭੁੱਲਿਆ, ਜਿਹੜਾ ਉਹਨੂੰ ਫਰਜ਼ ਦਿੱਤਾ ਗਿਆ ਉਹਨੂੰ ਭੁੱਲਿਆ, ਜਿਹੜਾ ਉਹਨੂੰ ਕੰਮ ਦਿੱਤਾ ਗਿਆ ਉਹਨੂੰ ਭੁੱਲਿਆ। ਅਸੀਂ ਭੁੱਲ ਜਾਂਦੇ ਹਾਂ, ਅਸੀਂ ਬਹਾਨੇ ਬਣਾਉਂਦੇ ਹਾਂ। ਮੈਨੂੰ ਤਾਂ ਆਉਂਦਾ ਹੀ, ਮੇਰੇ ਕੋਲ ਤਾਂ ਜਾਇਆ ਹੀ ਉੱਥੇ ਜਾਂਦਾ। Hallelujah, Hallelujah. ਅਸੀਂ ਬਹਾਨੇ ਬਣਾਉਂਦੇ ਹਾਂ। ਕਹਿੰਦੇ ਜੇ ਬਹਾਨੇ ਬਣਾਉਣ ਦਾ ਅਵਾਰਡ ਮਿਲਣਾ ਹੋਵੇ ਨਾ, ਤੇ ਸਭ ਤੋਂ ਪਹਿਲਾਂ ਕ੍ਰਿਸਚਨਾਂ ਨੂੰ ਮਿਲਣਾ। ਕਿਹਨਾਂ ਨੂੰ ਮਿਲਣਾ? ਕਿਹਨਾਂ ਨੂੰ ਮਿਲਣਾ? ਕਿ ਬਹਾਨੇ ਬਣਾਉਣ ਦਾ ਅਵਾਰਡ ਦਿੱਤਾ ਜਾਵੇ ਤਾਂ ਕਿਹਨੂੰ ਮਿਲੂਗਾ? ਸਭ ਤੋਂ ਜ਼ਿਆਦਾ ਜਿਹੜੇ ਬਹਾਨੇ ਕੌਣ ਬਣਾਉਂਦੇ ਆ?
Hallelujah, Hallelujah. ਮੈਂ ਇੱਕ ਦੂਜਾ ਰੈਫਰੈਂਸ ਦਿੰਦਾ, ਮੈਂ ਤੁਹਾਨੂੰ ਪੜ੍ਹਾਉਣਾ ਚਾਹੂੰਗਾ। ਦੂਜਾ ਰਾਜਾ ਦੇਖਿਓ, ਉਹਦਾ 5 ਅਧਿਆਇ ਦੇਖਿਓ, 5 ਦੀ 1 ਤੋਂ 1।
ਅਰਾਮ ਦੇ ਰਾਜਾ ਦਾ ਸੈਨਾਪਤੀ ਨਮਾਨ ਆਪਣੇ ਸੁਆਮੀ ਦੇ ਅੱਗੇ ਵੱਡਾ ਆਦਮੀ ਸੀ ਤੇ ਉਹਦਾ ਆਦਰ ਮਾਣ ਹੁੰਦਾ ਸੀ, ਕਿਉਂ ਜੋ ਉਹਦੇ ਰਾਹੀਂ ਯਹੋਵਾ ਨੇ ਅਰਾਮ ਨੂੰ ਫਤਹ ਦਿੱਤੀ ਸੀ। ਉਹ ਮਨੁੱਖ ਯੋਧਾ ਸੂਰਮਾ ਸੀ, ਪਰ ਕੋੜ੍ਹੀ ਸੀ।
Hallelujah.
Hallelujah.
ਇੱਥੇ ਨਮਾਨ ਇੱਕ ਆਦਮੀ ਸੀ, ਉਹ ਸਿਪਾਹੀ ਆ, ਉਹ ਸੈਨਾਪਤੀ ਆ, ਪਰਮੇਸ਼ਵਰ ਨੇ ਉਹਦੇ ਦੁਆਰਾ ਕੰਮ ਵੀ ਕੀਤਾ ਆ, ਪਰ ਉਹਦੀ ਜ਼ਿੰਦਗੀ ਦੇ ਵਿੱਚ ਕੀ ਆ? ਇੱਕ ਬਿਮਾਰੀ ਆ।
ਕੋੜ੍ਹ ਹੈ।
ਉਹਦੀ ਜ਼ਿੰਦਗੀ ਵਿੱਚ ਕੀ ਆ? ਇੱਕ ਬਿਮਾਰੀ ਆ, ਔਰ ਉਹ ਬਿਮਾਰੀ ਨੂੰ ਲੁਕੋ ਕੇ ਰੱਖਦਾ ਆ। ਕੀ ਕਰਦਾ ਆ? ਬਾਈਬਲ ਦੱਸਦੀ ਕਿ ਉਹ ਆਪਣੇ ਕੱਪੜਿਆਂ ਨੂੰ ਪੂਰੇ ਕੱਪੜਿਆਂ ਦੇ ਨਾਲ ਸਰੀਰ ਨੂੰ ਢੱਕ ਕੇ ਰੱਖਦਾ ਤੇ ਕਿਸੇ ਨੂੰ ਪਤਾ ਹੀ ਨਹੀਂ। Hallelujah. ਕਿਸੇ ਨੂੰ ਪਤਾ ਹੀ ਨਹੀਂ ਆ ਕਿ ਉਹਦੇ ਸਰੀਰ ਦੇ ਉੱਤੇ ਇੱਕ ਬਿਮਾਰੀ ਆ। Hallelujah. ਮੈਂ ਪਿਛਲੇ ਦਿਨ ਹੀ ਪ੍ਰਚਾਰ ਕੀਤਾ ਸੀ ਨਵੇਂ ਸਾਲ ਤੇ, ਕਿ ਮੈਂ ਕਿਹਾ ਅਸੀਂ ਬਹੁਤ ਚੰਗੇ ਐਕਟਰ ਹਾਂ। ਅਸੀਂ ਕੀ ਹੈ? ਅਸੀਂ ਵੀ ਮਿੱਠੀਆਂ ਮਿੱਠੀਆਂ ਗੱਲਾਂ ਦੇ ਨਾਲ, ਚੰਗੇ ਚੰਗੇ ਵਚਨਾਂ ਦੇ ਨਾਲ, ਉੱਚੀ ਉੱਚੀ ਪ੍ਰਾਰਥਨਾ ਕਰਕੇ ਆਪਣੇ ਪਾਪਾਂ ਨੂੰ ਕਈ ਵਾਰੀ ਢੱਕ ਕੇ, ਕਿੰਨੇ ਨੂੰ ਸਮਝ ਲੱਗਦੀ ਹੈ? ਬਾਈਬਲ ਦੱਸਦੀ ਹੈ ਕਿ ਨਮਾਨ, ਅੱਗੇ ਜਾ ਕੇ ਪੜਾਂਗੇ, ਤੇ ਨਮਾਨ ਦੇ ਸਰੀਰ ਦੇ ਉੱਤੇ ਕੋੜ੍ਹ ਸੀ, ਪਰ ਪਤਾ ਨਹੀਂ ਸੀ ਕਿਸੇ ਨੂੰ, ਕਿਉਂਕਿ ਉਹ ਸਰੀਰ ਨੂੰ ਢੱਕ ਕੇ ਰੱਖਦਾ ਸੀ। ਅਸੀਂ ਵੀ ਕਈ ਵਾਰੀ ਆਪਣੇ ਪਾਪਾਂ ਨੂੰ ਲੁਕੋ ਕੇ ਰੱਖਦੇ ਹਾਂ, ਕਈ ਵਾਰੀ ਆਪਣੇ ਪਾਪਾਂ ਨੂੰ ਛੁਪਾ ਕੇ ਰੱਖਦੇ ਹਾਂ ਤੇ ਪੂਰੀ ਜ਼ਿੰਦਗੀ ਲੰਘ ਜਾਂਦੀ, ਕਿਸੇ ਨੂੰ ਪਤਾ ਵੀ ਲੱਗਦਾ, ਪਰ ਕੌਣ ਜਾਣਦਾ ਸੀ? ਪਰਮੇਸ਼ਰ ਜਾਣਦਾ ਸੀ। ਅੱਗੇ ਲਿਖਿਆ ਕਿ ਇੱਕ ਕੁੜੀ ਜਿਹੜੀ ਗੁਲਾਮੀ ਦੇ ਵਿੱਚ ਸੀ, ਆਈਏ ਅਸੀਂ ਉਸ ਕੁੜੀ ਬਾਰੇ ਪੜਾਂਗੇ। 2 ਤੋਂ ਪੜ੍ਹ ਲਓ, 5 ਦੀ 2।
ਅਰਾਮ ਦੇ ਜਥੇ ਬੰਨ੍ਹ ਕੇ ਨਿਕਲੇ ਤੇ ਇਸਰਾਏਲ ਦੇ ਦੇਸ਼ ਵਿੱਚੋਂ ਇੱਕ ਨਿੱਕੀ ਕੁੜੀ ਨੂੰ ਫੜ ਕੇ ਨਾਲ ਲੈ ਆਏ ਸਨ, ਜੋ ਨਮਾਨ ਦੀ ਇਸਤਰੀ ਦੀ ਗੋਲੀ ਬਣ ਗਈ ਸੀ।
Hallelujah. ਮੈਂ ਹੁਣ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ, ਕੁੜੀ ਕਿੱਥੇ ਦੀ ਹੈ? ਇਜ਼ਰਾਈਲੀ। ਬੋਲੀਏ ਵੀ, ਆਪਾਂ ਹੁਣੇ ਪੜ੍ਹਿਆ ਹੈ। ਕੁੜੀ ਕਿੱਥੇ ਦੀ ਹੈ?
ਇਸਰਾਏਲ ਦੀ।
ਕੁੜੀ ਕਿੱਥੇ ਦੀ ਹੈ?
ਇਸਰਾਏਲ ਦੀ।
ਕਿਹੜੇ ਸ਼ਹਿਰ, ਕਿਹੜੇ ਦੇਸ਼ 'ਚ ਆ? ਅਰਾਮ ਦੇ ਵਿੱਚ। ਕਿਹੜੇ ਦੇਸ਼ ਦੇ ਵਿੱਚ ਹੈ?
ਅਰਾਮ।
ਕੁੜੀ ਕਿੱਥੇ ਦੀ ਹੈ?
ਇਸਰਾਏਲ ਦੀ।
ਤੇ ਕਿਹੜੇ ਦੇਸ਼ ਵਿੱਚ ਗੁਲਾਮੀ ਕਰ ਰਹੀ ਹੈ?
ਅਰਾਮ ਦੇ।
ਅਰਾਮ ਦੇ ਵਿੱਚ। Hallelujah, Hallelujah. ਕਈ ਵਾਰੀ ਅਸੀਂ ਦੇਸ਼ ਬਦਲਦੇ ਆ ਨਾ, ਤੇ ਭੇਸ ਵੀ ਬਦਲ ਲੈਂਦੇ।
Hallelujah.
ਕਹਿੰਦੇ ਜੈਸਾ ਦੇਸ਼ ਵੈਸਾ, ਦੇਸ਼ ਬਦਲਦੇ ਤਾਂ ਭੇਸ ਵੀ। ਤੇ ਕਈ ਵਾਰੀ ਅਸੀਂ ਕਹਿੰਦੇ ਵੀ ਇਹ ਕੀ ਕਹਿੰਦੇ, ਸੰਸਾਰ ਦੇ ਨਾਲ ਚੱਲਣਾ ਹੀ, ਬੋਲੀਏ, ਸੰਸਾਰ ਦੇ ਨਾਲ ਚੱਲਣਾ ਹੀ ਪੈਂਦਾ ਹੈ। Hallelujah, Hallelujah. ਪਰ ਪਰਮੇਸ਼ਰ ਦੇ ਲੋਕਾਂ ਨੂੰ ਉਹਨੇ ਸੰਸਾਰ ਦੇ ਨਾਲ ਚੱਲਣ ਦੇ ਲਈ ਬਣਾਇਆ, ਉਹਨੇ ਸਾਨੂੰ ਸਮਝੌਤਾ ਕਰਨ ਦੇ ਲਈ ਬਣਾਇਆ। ਜਿੱਦਾਂ ਪਰਮੇਸ਼ਰ ਦਾ ਵਚਨ ਕਹਿੰਦਾ ਉਦਾਂ ਚੱਲਣਾ ਆ। Hallelujah. ਜਿੱਦਾਂ ਗਵਾਂਢੀ ਕਹਿੰਦਾ ਉਦਾਂ ਚੱਲਣਾ, ਜਿੱਦਾਂ ਰਿਸ਼ਤੇਦਾਰ ਕਹਿੰਦਾ ਉਦਾਂ ਚੱਲਣਾ। ਬਹੁਤ ਸਾਰੇ ਰਿਸ਼ਤੇਦਾਰ ਕਹਿੰਦੇ ਨੇ, ਕਿਹੜੇ ਪਾਸੇ ਪੈ ਗਏ, ਇਹ ਕੰਮਾਂ 'ਚੋਂ ਕੋਈ ਕੰਮ ਆ, ਕਿੰਨੇ ਪੈਸੇ ਮਿਲੇ ਤੁਹਾਨੂੰ? Hallelujah, Hallelujah. ਅਸੀਂ ਲੋਕਾਂ ਦੀਆਂ ਗੱਲਾਂ ਨੂੰ ਨਹੀਂ ਸੁਣਨਾ, ਅਸੀਂ ਪਰਮੇਸ਼ਰ ਦੀ ਗੱਲ ਨੂੰ ਸੁਣਨਾ ਹੈ। ਅਸੀਂ ਲੋਕਾਂ ਦੀ ਆਵਾਜ਼ ਨੂੰ ਨਹੀਂ ਸੁਣਨਾ, ਅਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਹੈ। Hallelujah. ਉਹ ਆਰਾਮੀ ਸੀ ਲੋਕ ਉੱਥੇ। ਉਹ ਕੁੜੀ ਨੂੰ ਬਥੇਰਾ ਕਹਿੰਦੇ ਹੋਣੇ, ਤੂੰ ਸਾਡੇ ਨਾਲ ਛੱਡ ਦੇ, ਇਹ ਜਿਹੜੇ ਰੱਬ ਨੂੰ ਮੰਨਦੇ ਉਹਨੂੰ ਛੱਡ, ਹੁਣ ਤਾਂ ਤੂੰ ਸਾਰੀ ਜ਼ਿੰਦਗੀ ਇੱਥੇ ਰਹਿਣਾ, ਤੂੰ ਆਪਣੇ ਮਾਲਕਾਂ ਦੇ ਨਾਲ ਕੰਮ ਕਰਾਉਣਾ ਹੈ, ਜੋ ਅਸੀਂ ਖਾਣਾ ਉਹੀ ਤੂੰ ਖਾਣਾ, ਜੋ ਅਸੀਂ ਪਾਉਣਾ ਉਹੀ ਤੂੰ ਪਾਉਣਾ, ਜਿੱਥੇ ਅਸੀਂ ਜਾਣਾ ਉੱਥੇ ਹੀ ਤੂੰ। Hallelujah, Hallelujah. ਉਹ ਛੋਟੀ ਕੁੜੀ ਨੇ ਕੀ ਕਿਹਾ? ਤੇ ਨਾਈ
ਉਸ ਨੇ ਆਪਣੀ ਬੀਬੀ ਨੂੰ ਆਖਿਆ, ਜੇ ਕਿਤੇ ਮੇਰਾ ਸੁਆਮੀ ਉਸ ਨਬੀ ਦੇ ਕੋਲ ਹੁੰਦਾ ਜੋ ਸਾਮਰੀਆ ਵਿੱਚ ਹੈ, ਤਾਂ ਉਹ ਉਸ ਨੂੰ ਉਹਦੇ ਕੋੜ੍ਹ ਤੋਂ ਚੰਗਿਆਂ ਕਰ ਦਿੰਦਾ।
Hallelujah, Hallelujah.
Hallelujah.
ਉਹ ਗੁਲਾਮੀ ਦੇ ਵਿੱਚ ਆ। ਉਹ ਕੁੜੀ ਕਿੱਥੇ ਆ? ਪਹਿਲੀ ਚੀਜ਼ ਉਹ ਗੁਲਾਮੀ ਦੇ ਵਿੱਚ ਆ, ਦੂਜੀ ਚੀਜ਼ ਉਹ ਨੌਕਰਾਣੀ ਆ, ਤੀਜੀ ਚੀਜ਼ ਉਹ ਛੋਟੀ ਆ। ਤਿੰਨਾਂ ਚੀਜ਼ਾਂ ਦਾ ਜ਼ਿਕਰ ਹੈਗਾ। ਕੀ ਆ ਉਹ? ਗੁਲਾਮੀ ਦੇ ਵਿੱਚ, ਨੌਕਰਾਣੀ ਆ, ਤੇ ਤੀਜੀ ਉਮਰ ਦੇ ਵਿੱਚ ਵੀ ਕੀ ਆ? ਕੁੜੀ ਛੋਟੀ ਆ, ਪਰ ਉਹਦੇ ਅੰਦਰ ਚਾਨਣ ਸੀ। Hallelujah, Hallelujah. ਉਹਦੇ ਅੰਦਰ ਉਹਦੇ ਮਾਂ ਪਿਓ ਦੇ ਦੁਆਰਾ, ਇਜ਼ਰਾਈਲੀਆਂ ਦੇ ਦੁਆਰਾ, ਉਹਦੀ ਕੌਮ ਦੇ ਦੁਆਰਾ ਦਿੱਤਾ ਹੋਇਆ ਕੀ ਸੀ? ਚਾਨਣ। ਤੇ ਉਸ ਚਾਨਣ ਨੂੰ ਉਹਨੇ ਲੁਕੋ ਕੇ ਰੱਖਿਆ ਨਹੀਂ। ਔਰ ਕਹਿ ਰਹੀ ਆ ਕਿ ਜੇ ਕਿਤੇ ਮੇਰਾ ਸੁਆਮੀ, ਇਹ ਮਾਲਕ ਜਿਹਦੇ ਸਰੀਰ ਤੇ ਕੋੜ੍ਹ ਆ, ਉਸ ਨਬੀ ਦੇ ਕੋਲ ਸਾਮਰੀਆ ਦੇ ਵਿੱਚ ਹੁੰਦਾ ਤੇ ਉਹਨੇ ਇਹਨੂੰ ਕੋੜ੍ਹ ਤੋਂ ਚੰਗਿਆਂ ਕਰ ਦੇਣਾ ਸੀ। ਹੁਣ ਜਿਹੜਾ ਸੈਨਾਪਤੀ ਹੈ ਨਾ ਬੰਦਾ, ਕੀ ਜਿਹੜਾ ਅੱਜ ਦਾ ਅਮੀਰ ਬੰਦਾ ਹੈ, ਰਾਜੇ ਦੇ ਘਰ 'ਚ ਰਹਿਣ ਵਾਲਾ, ਕੀ ਉਹਨੇ ਇਲਾਜ ਨਹੀਂ ਕਰਾਇਆ ਹੋਊਗਾ? ਉਹਨੇ ਦਵਾਈਆਂ ਟਰਾਈ ਨਹੀਂ ਕੀਤੀਆਂ ਹੋਣਗੀਆਂ? ਸਭ ਕੁਝ ਕਰਕੇ ਦੇਖਦਾ ਬੰਦਾ। ਕੋੜ੍ਹ ਇੱਕ ਲਾਇਲਾਜ ਬਿਮਾਰੀ ਜਿਹਦਾ ਕੋਈ ਵੀ ਇਲਾਜ ਨਹੀਂ ਹੈ, ਪਰ ਰੋਕਥਾਮ ਲਈ ਕੋਈ ਚੀਜ਼ਾਂ ਹੈਗੀਆਂ। ਉਹਨਾਂ ਨੇ ਸਾਰਾ ਕੁਝ ਕੀਤਾ ਹੋਏਗਾ। ਉਹ ਤੋਂ ਬਾਅਦ ਜਦੋਂ ਨਹੀਂ ਹਟੀ, ਫਿਰ ਉਹ ਕਹਿੰਦੇ ਵੀ ਹੁਣ ਨਹੀਂ ਹੋਣਾ।
ਉਹਨਾਂ ਨੇ ਸਾਰੀਆਂ ਕਿਸੇ ਦੀ ਗੱਲਾਂ ਨੂੰ ਵੀ ਨਹੀਂ ਸੁਣਿਆ। ਉਸ ਤੋਂ ਬਾਅਦ ਲਿਖਿਆ ਕਿ ਉਹ ਜਦੋਂ ਗੱਲ ਕਰ ਰਹੀ ਸੀ, ਕਿਸੇ ਨੇ ਉਹਦੀ ਗੱਲ ਨੂੰ ਸੁਣਿਆ ਤੇ ਜਾ ਕੇ ਆਪਣੇ ਸਵਾਮੀ ਨੂੰ, 4 ਆਇਤ ਪੜ੍ਹੀਏ।
ਕਿਸੇ ਨੇ ਅੰਦਰ ਜਾ ਕੇ ਆਪਣੇ ਸਵਾਮੀ ਨੂੰ ਦੱਸਿਆ ਕਿ ਉਹ ਕੁੜੀ ਨੇ ਜੋ ਇਸਰਾਏਲ ਦੇ ਦੇਸ਼ ਦੀ ਹੈ, ਇਉਂ ਆਖਿਆ ਹੈ। ਤਾਂ ਆਰਾਮ ਦੇ ਰਾਜੇ ਨੇ ਆਖਿਆ, ਚਲਾ ਜਾ, ਮੈਂ ਇਸਰਾਏਲ ਦੇ ਬਾਦਸ਼ਾਹ ਨੂੰ ਇੱਕ ਚਿੱਠੀ ਘੱਲਾਂਗਾ। ਸੋ ਉਹ ਤੁਰ ਪਿਆ ਤੇ 10 ਤੋੜੇ ਚਾਂਦੀ ਦੇ ਤੇ 6000 ਮਿਸਕਾਲ ਸੋਨਾ ਤੇ 10 ਜੋੜੇ ਕੱਪੜੇ ਆਪਣੇ ਨਾਲ ਲੈ ਲਏ।
Hallelujah.
Hallelujah.
Hallelujah. ਉਸ ਕੁੜੀ ਦੇ ਅੰਦਰ ਚਾਨਣ ਸੀ। ਉਸ ਕੁੜੀ ਦੇ ਅੰਦਰ ਕੀ ਸੀ? ਤੇ ਉਹ ਪ੍ਰਗਟ ਹੋਇਆ, ਉਹਨੇ ਰੋਸ਼ਨੀ। ਅਸੀਂ ਭਾਵੇਂ ਕਿਸੇ ਵੀ ਮੁਲਕ ਦੇ ਵਿੱਚ ਆ, ਭਾਵੇਂ ਅਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਆ, ਹੋ ਸਕਦਾ ਬਗਾਨੀ ਜਗ੍ਹਾ ਤੇ ਹੋਈਏ, ਬਗਾਨੇ ਦੇਸ਼ ਦੇ ਵਿੱਚ ਹੋਈਏ, ਬਗਾਨੇ ਪਿੰਡ ਦੇ ਵਿੱਚ ਹੋਈਏ, ਅਸੀਂ ਆਪਣੇ ਚਾਨਣ ਨੂੰ ਛੱਡਣਾ। ਮੂਸਾ ਨੇ ਆਪਣੇ ਚਾਨਣ ਨੂੰ ਨਹੀਂ ਛੱਡਿਆ। ਉਹਨੇ ਸਾਰੀ ਜ਼ਿੰਦਗੀ ਉਸ ਮਹਿਲ ਦੇ ਵਿੱਚ ਗੁਜ਼ਾਰੀ, ਉਹਨਾਂ ਵਰਗਾ ਨਹੀਂ ਹੋਇਆ, ਉਹ ਮਿਸਰੀਆਂ ਵਰਗਾ ਹੋਇਆ ਨਹੀਂ। ਉਹਨੇ ਉਹਨਾਂ ਦੇ ਨਾਲ ਰਲ ਕੇ ਮੂਰਤੀ ਪੂਜਾ ਕੀਤੀ ਨਹੀਂ। ਉਹਨੂੰ ਉਹਦੀ ਮਾਂ ਨੇ ਦੱਸਿਆ ਸੀ, ਤੂੰ ਇਬਰਾਨੀ ਆ, ਔਰ ਬਾਈਬਲ ਦੱਸਦੀ ਆ ਕਿ ਉਹਨੇ ਇਜ਼ਰਾਈਲੀਆਂ ਨੂੰ ਮਿਸਰ ਤੋਂ ਆਜ਼ਾਦ ਕਰਵਾਇਆ। Hallelujah. ਔਰ ਇਸ ਕੁੜੀ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ, ਭਾਵੇਂ ਗੁਲਾਮੀ ਦੇ ਵਿੱਚ ਆ, ਪਰ ਇਹਨੇ ਆਪਣੇ ਸੁਆਮੀ ਨੂੰ ਚੰਗਾ ਹੋਣ ਵਿੱਚ ਉਹਦੀ ਮਦਦ ਕੀਤੀ। Hallelujah.
Hallelujah.
Hallelujah. ਆਈਏ ਆਪਣੀ ਅੱਖਾਂ ਬੰਦ ਕਰੀਏ, ਆਪਣੇ ਸਿਰਾਂ ਨੂੰ ਝੁਕਾ ਲਈਏ। ਜਦੋਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅੱਜ ਅਸੀਂ ਸਿੱਖਿਆ ਹੈ, ਅਸੀਂ ਜਗਤ ਦੇ ਚਾਨਣ ਹਾਂ। ਜਦੋਂ ਯਿਸੂ ਮਸੀਹ ਨੇ ਸਾਨੂੰ ਜਗਤ ਦਾ ਚਾਨਣ ਕਹਿ ਕੇ ਪੁਕਾਰਿਆ ਹੈ, ਜਦੋਂ ਸਾਨੂੰ ਜਗਤ ਦੇ ਚਾਨਣ ਦਾ ਰੁਤਬਾ ਦਿੱਤਾ ਹੈ, ਤੇ ਸਾਨੂੰ ਚਾਹੀਦਾ ਹੈ ਕਿ ਸਾਡੀ ਰੋਸ਼ਨੀ ਲੋਕਾਂ ਤੱਕ ਜਾਵੇ। ਅਸੀਂ ਉਸ ਰੋਸ਼ਨੀ ਦੇ ਦੁਆਰਾ ਲੋਕਾਂ ਨੂੰ ਪਰਮੇਸ਼ਰ ਤੱਕ ਲੈ ਕੇ ਆਈਏ। ਮੂਸਾ ਇਜ਼ਰਾਈਲੀਆਂ ਨੂੰ ਮਿਸਰ ਤੋਂ ਆਜ਼ਾਦ ਕਰਵਾ ਕੇ ਪਰਮੇਸ਼ਰ ਦੇ ਰਸਤੇ ਵੱਲ ਉਹਨਾਂ ਨੂੰ ਲੈ ਕੇ ਗਿਆ, ਕਨਾਨ ਦੇ ਵੱਲ ਉਹਨਾਂ ਨੂੰ ਲੈ ਕੇ ਗਿਆ, ਪਰਮੇਸ਼ਰ ਵੱਲ ਉਹਨਾਂ ਨੂੰ ਲੈ ਕੇ ਗਿਆ। ਉਹ ਛੋਟੀ ਕੁੜੀ ਜਿਹੜੀ ਗੁਲਾਮੀ ਦੇ ਵਿੱਚ ਸੀ, ਉਹਨੇ ਨਮਾਨ ਨੂੰ ਸਾਮਰੀਆ ਵਿੱਚ ਰਹਿੰਦੇ ਅਲੀਸ਼ਾ ਨਬੀ ਬਾਰੇ ਦੱਸਿਆ, ਪਰਮੇਸ਼ਰ ਬਾਰੇ ਦੱਸਿਆ। ਅੱਜ ਅਸੀਂ ਵੀ ਹੋ ਸਕਦਾ ਜਿੱਦਾਂ ਦੇ ਮਰਜ਼ੀ ਹਾਲਾਤਾਂ ਵਿੱਚ ਹੋਈਏ, ਅਸੀਂ ਲੋਕਾਂ ਨੂੰ ਪਰਮੇਸ਼ਰ ਬਾਰੇ ਦੱਸੀਏ, ਪ੍ਰਭੂ ਯੀਸ਼ੂ ਮਸੀਹ ਬਾਰੇ ਦੱਸੀਏ, ਕਿਉਂਕਿ ਚਾਨਣ ਸਿਰਫ ਉਹੀ ਆ, ਰੋਸ਼ਨੀ ਸਿਰਫ ਉਹਦੇ ਕੋਲੇ ਆ, ਛੁਟਕਾਰਾ ਸਿਰਫ ਉਹਦੇ ਕੋਲੇ ਆ, ਆਜ਼ਾਦੀ ਸਿਰਫ ਉਸੇ ਕੋਲੇ ਆ। ਆਈਏ ਆਪਣੀ ਅੱਖਾਂ ਨੂੰ ਬੰਦ ਰੱਖੀਏ ਔਰ ਪ੍ਰਾਰਥਨਾ ਕਰੀਏ ਔਰ ਪਰਮੇਸ਼ਰ ਦੇ ਕੋਲੋਂ ਇੱਕ ਮੰਗ ਕਰੀਏ ਔਰ ਕਹੀਏ, ਪਿਤਾ ਜੀ, ਮੈਂ ਚਾਹੁੰਦੀ ਆ ਤੂੰ ਮੈਨੂੰ ਚਾਨਣ ਵਾਂਗੂ ਇਸਤੇਮਾਲ ਕਰ। ਪਿਤਾ, ਮੈਂ ਚਾਹੁੰਦਾ ਆ ਤੂੰ ਮੈਨੂੰ ਚਾਨਣ ਵਾਂਗੂ ਇਸਤੇਮਾਲ ਕਰ। ਪਿਤਾ ਜੀ, ਜਦ ਮੈਂ ਤੁਹਾਡੇ ਵਚਨਾਂ ਵਿੱਚੋਂ ਸਿੱਖਿਆ ਆ, ਮੈਂ ਲੋਕਾਂ ਦੀਆਂ ਗੱਲਾਂ ਤੇ ਗੌਰ ਨਾ ਕਰਾਂ, ਪਰ ਤੇਰੇ ਵਚਨਾਂ ਤੇ ਗੌਰ ਕਰਾਂ। ਮੈਂ ਲੋਕਾਂ ਦੀਆਂ ਗੱਲਾਂ ਨਾ ਸੁਣਾਂ, ਪਰ ਤੇਰੇ ਵਚਨਾਂ ਦੀਆਂ ਗੱਲਾਂ ਸੁਣਾਂ। ਮੈਂ ਲੋਕਾਂ ਨੂੰ ਖੁਸ਼ ਨਾ ਕਰਾਂ, ਪਰ ਤੈਨੂੰ ਖੁਸ਼ ਕਰਾਂ। ਲੋਕਾਂ ਦੀ ਆਗਿਆਕਾਰੀ ਨਾ ਕਰਾਂ, ਪਰ ਮੈਂ ਤੇਰੀ ਆਗਿਆਕਾਰੀ ਕਰਾਂ, ਤੇਰੇ ਦਾਸ ਦੀ ਆਗਿਆਕਾਰੀ ਕਰਾਂ। Thank you, Jesus. Thank you, Master. ਪਿਤਾ, ਤੁਹਾਡਾ ਧੰਨਵਾਦ ਕਰਦਾ। ਤੁਸੀਂ ਪਿਤਾ ਜੀ ਇਸ ਵਚਨਾਂ ਦੁਆਰਾ ਆਪਣੇ ਲੋਕਾਂ ਨੂੰ ਬਰਕਤ ਦਿਓ ਪਿਤਾ ਜੀ। ਇਹ ਵਚਨ 30 ਗੁਣਾ, 60 ਗੁਣਾ, 100 ਗੁਣਾ ਫਲਦਾ ਹੈ, ਯੀਸ਼ੂ ਮਸੀਹ ਦੇ ਨਾਮ।